ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਅਮਰੀਕਾ ਤੋਂ ਲਗਾਤਾਰ ਗੈਰ ਕਾਨੂੰਨੀ ਤੌਰ ਦੇ ਉੱਤੇ ਦਾਖਲ ਹੋਏ ਲੋਕਾਂ ਦੀ ਅਮਾਨਵੀ ਡੈਪੂਟੇਸ਼ਨ ਤੋਂ ਪੀੜਤ ਲੋਕ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ ਤੇ ਹੁਣ ਇਸ ਸਮੱਸਿਆ ਤੇ ਸਿਆਸੀ ਲੋਕ ਇੱਕ ਦੂਸਰੇ ਦੇ ਉੱਤੇ ਹੀ ਦੋਸ਼ ਲਗਾ ਕੇ ਪੀੜਤਾਂ ਦੀ ਸਹਾਇਤਾ ਕਰਨ ਦੀ ਬਜਾਏ ਸਿਆਸੀ ਰੋਟੀਆਂ ਹੀ ਸੇਕ ਰਹੇ ਨੇ। ਖਹਿੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਦੇ ਵੱਲੋਂ ਪੀੜਤਾਂ ਨੂੰ ਮੁੜ ਤੋਂ ਵਸਾਉਣ ਦੇ ਲਈ ਕੋਈ ਵੀ ਚਾਰਾਜੋਈ ਨਹੀਂ ਕੀਤੀ ਜਾ ਰਹੀ। ਇਸ ਤਰ੍ਹਾਂ ਕਿਉਂ ਕੀਤੀ ਜਾ ਰਹੀ ਹੈ? ਕੀ ਲੱਗਦਾ ਤੁਹਾਨੂੰ?
ਕਰਮ ਜਿਹੜੇ ਨਾ ਸਾਡੇ ਮਤਲਬ ਡਿਪੋਰਟ ਹੋ ਰਹੇ ਪੀੜਤ ਹੈਗੇ ਆ, ਜੇ ਮੈਂ ਉਹਨਾਂ ਨੂੰ ਦੇਖਾਂਗੇ ਤੇ ਉਹ ਕੋਈ ਅਪਰਾਧੀ ਨਹੀਂ, ਉਹਨਾਂ ਦੇ ਜੀਵਨ 'ਚ ਕੋਈ ਅਪਰਾਧ ਨਹੀਂ ਕੀਤਾ, ਠੀਕ ਆ।
ਹੂੰ ਹੂੰ
ਜੇ ਦੋ ਚਾਰ ਹੋਣਗੇ ਵੀ ਉਹ ਫੜ ਵੀ ਲਏ ਉਹਨਾਂ ਨੇ ਨਾ, ਗੱਲ 1-2% ਗੱਲ ਉਹ ਨਹੀਂ ਗੀ, ਗੱਲ ਹੈਗੀ ਕਿ ਇਹ ਬੰਦੇ ਆਪਣੇ ਚੰਗੇ ਭਵਿੱਖ ਲਈ ਗਏ ਆ।
ਹਾਂਜੀ, ਉਹ ਆਉਂਦੇ ਹੀ ਫੜ ਲਏ ਉਹਨਾਂ ਨੇ। ਜੀ। ਹਾਂਜੀ।
ਉਹ ਕਿਉਂ ਗਏ ਆ ਕਿ ਇੱਥੇ ਦਹਾਕਿਆਂ ਤੋਂ ਚੱਲ ਰਿਹਾ ਕੰਮ ਇਹ, ਹਨਾ। ਮਾਲਟਾ ਕਾਂਡ ਕਦੋਂ ਹੋਇਆ ਸੀ? ਜਦੋਂ ਅਸੀਂ ਪੜ੍ਹਦੇ ਸੀਗੇ। ਉਦੋਂ ਬਾਅਦ ਸਰਕਾਰਾਂ ਨੇ ਕੀ ਕੀਤਾ ਕਿ ਮਾਲਟਾ ਕਾਂਡ ਦੁਬਾਰਾ ਨਾ ਵਾਪਰੇ।
ਹਾਂਜੀ।
ਇਹ ਡੋਂਕੀ ਫਲੈਟਾਂ ਚੱਲਦੀਆਂ ਆ ਰਹੀਆਂ ਹੈਗੀਆਂ, ਕਿਉਂ ਰੋਕੀਆਂ? ਕਿੰਨੀਆਂ ਇਹ ਤੇ ਫਿਲਮਾਂ ਵੀ ਬਣ ਗਈਆਂ ਇਸ ਗੱਲ ਤੇ, ਸਟੋਰੀ ਵੀ ਆਈ ਤੇ ਸਰਕਾਰਾਂ ਸੁੱਤੀਆਂ ਪਈਆਂ, ਠੀਕ ਹੈ ਨਾ।
ਜੀ। ਹੂੰ ਹੂੰ
ਗੱਲ ਹੈਗੀ ਆ ਕਿ ਜੇਕਰ ਮੈਂ ਗੱਲ ਕਰਦਾ ਹੁੰਦਾ, ਕਿਸੇ ਵੀ ਦੇਸ਼ ਦੇ ਇੱਕ ਕਾਨੂੰਨ ਹੈਗਾ ਦਾਖਲ ਹੋਣ ਦਾ, ਉਹ ਹਰ ਦੇਸ਼ ਦੇ ਵਿੱਚ ਐਮਬੈਸੀਆਂ ਬੈਠੀਆਂ, ਐਮਬੈਸੀਆਂ ਦਾ ਕੀ ਕੰਮ ਆ? ਵੀਜ਼ੇ ਦੇਣੇ।
ਬਿਲਕੁਲ ਸਹੀ ਜੀ।
ਤੁਸੀਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਆਪਣੀ ਯੋਗਤਾ ਜ਼ਾਹਿਰ ਕਰਨੀ ਆ, ਉਸ ਯੋਗਤਾ ਮੁਤਾਬਕ ਤੁਸੀਂ ਪੜ੍ਹਨ ਲਈ ਜਾਣਾ, ਤੁਸੀਂ ਬਿਜ਼ਨਸ ਵਾਸਤੇ ਜਾਣਾ, ਤੁਸੀਂ ਇਮੀਗ੍ਰੇਟ ਲਈ ਜਾਣਾ, ਉਹ ਪੂਰੇ ਲਿਖੇ ਹੋਏ ਆ। ਤੁਸੀਂ ਸ਼ਰਤਾਂ ਪੂਰੀਆਂ ਕਰੋ, ਜਾਓ, ਤੁਹਾਨੂੰ ਜੱਜ ਉਹ ਲੋੜ ਹੀ ਨਹੀਂ ਏਜੰਟ ਦੀ। ਏਜੰਟ ਕਦੋਂ ਪੈਦਾ ਹੁੰਦੇ ਆ? ਜਦੋਂ ਗਲਤ ਢੰਗ ਨਾਲ ਜਾਣਾ ਹੈਗਾ, ਠੀਕ ਹੈ ਨਾ।
ਬਿਲਕੁਲ ਸਹੀ ਜੀ। ਜੀ ਜੀ।
ਹੁਣ ਗਲਤ ਢੰਗ ਦੇ ਜਿਹੜੇ ਏਜੰਟ ਆ, ਉਹ ਉਹਨਾਂ ਨਾਲ ਗੱਲ ਕਰਦੇ ਵੀ ਤੈਨੂੰ ਜਿੱਦਾਂ ਮਰਜ਼ੀ ਪਹੁੰਚਾਈਏ, ਸਾਡਾ ਆਹ ਰੇਟ ਆ 50 ਲੱਖ, 45 ਲੱਖ, 40 ਲੱਖ, ਤੁਹਾਨੂੰ ਅਮਰੀਕਾ ਵਾੜ ਦਾਂਗੇ, ਬਾਕੀ ਤੇਰੇ ਭਾਗ ਲੱਛੀਏ, ਠੀਕ ਆ।
ਜੀ।
ਹੁਣ ਉਹ ਜਿਹੜੇ ਏਜੰਟ ਉਹਨਾਂ ਨੂੰ ਵਾੜ ਗਏ ਅਮਰੀਕਾ ਦੇ ਵਿੱਚ, ਉਹ ਕਸੂਰਵਾਰ ਕਿੱਥੇ ਰਹਿ ਗਏ?
ਉਹਨਾਂ ਦਾ ਤਾਂ ਕੋਈ ਨਹੀਂ ਕਸੂਰ ਨਾ।
ਉਹਨਾਂ ਦਾ ਬਿਜ਼ਨਸ ਹੈਗਾ।
ਹਾਂਜੀ।
ਹੁਣ ਇਹ ਕਹਿੰਦੇ ਸੀ ਏਜੰਟਾਂ ਦੇ ਖਿਲਾਫ ਕਰਾਂਗੇ।
ਹੂੰ ਹੂੰ
ਇਹਨਾਂ ਦੇ 280 ਏਜੰਟਾਂ ਆਏ ਸਾਡੇ ਇੱਥੋਂ ਪੰਜਾਬ ਦੀ ਲਿਸਟ ਆਈ ਜਿਹੜੀ, ਤੇ ਕੇਂਦਰ ਨੇ 2300 ਭੇਜਤਾ ਹੈਗਾ।
ਜੀ।
ਜਿਹੜੇ ਨਾ ਟਿਕਟਾਂ ਬਣਾਉਣ ਵਾਲੇ ਉਹ ਵੀ ਉਹਨਾਂ ਦੋਸ਼ੀ ਬਣਾਤੇ।
ਹੂੰ ਹੂੰ
ਉਹ ਭਾਈ ਨਹੀਂ, ਉਹ ਗੱਲ ਹੈਗੀ ਆ ਕਿ ਜਿਹਨਾਂ ਕੋਲ ਏਜੰਸੀ ਹੈਗੀ ਆ, ਜਿਹਨਾਂ ਕੋਲ ਕਾਨੂੰਨੀ ਤੌਰ ਤੇ ਲੈਂਦੇ ਹੈਗੇ ਆ, ਉਹਨਾਂ ਨੇ ਗਲਤ ਕੰਮ ਕੀਤਾ ਹੀ ਨਹੀਂ।
ਸਹੀ ਹੈ ਜੀ।
ਤੁਸੀਂ ਉਹਨਾਂ ਨੂੰ ਕਿੱਦਾਂ ਫੜ ਲਓਗੇ? ਉਹਦੇ ਕਰਨ ਵਾਲੇ ਇੱਕ ਹੋਰ ਚੇਨ ਆ, ਵਿਸ਼ਵ ਪੱਧਰ ਦੀ ਚੇਨ ਹੈਗੀ ਆ, ਜਿਹੜੇ ਇੱਥੋਂ ਭੇਜਦੇ ਅੱਗੇ ਲਿਫਟ ਕਰਦੇ, ਅਗਾਂਹ ਚੱਕਦੇ ਆ, ਉਹਨੂੰ ਪੈਸੇ ਵੰਡ ਹੁੰਦੇ ਆ। ਉਹਨਾਂ ਦਾ ਇੱਕ ਬਿਜ਼ਨਸ ਹੈਗਾ।
ਹਾਂਜੀ।
ਤੁਸੀਂ ਉਹਨਾਂ ਨੂੰ ਫੜ ਨਹੀਂ ਸਕਦੇ ਕਿਉਂਕਿ ਉਹਨਾਂ ਦੀ ਚੇਨ ਬੜੀ ਜ਼ਬਰਦਸਤ ਹੈਗੀ ਆ।
ਹੂੰ
ਜਿਹੜੀ ਚੇਨ ਹੈਗੀ ਆ, ਉਹਨਾਂ ਨੇ ਆਪਣਾ ਰਿਜ਼ਲਟ ਵੀ ਦੇ ਦਿੱਤਾ।
ਹੂੰ
ਲੋਕਾਂ ਨੂੰ ਇਹ ਗੁੱਸਾ ਤਾਂ ਨਹੀਂ ਹੋਣਾ ਚਾਹੀਦਾ। ਗੱਲ ਇਹ ਹੈਗੀ ਆ, ਅੱਜ ਸਰਕਾਰ ਤੁਹਾਡੇ ਸਾਹਮਣੇ ਜਾਂ ਸਾਰੀਆਂ ਪਾਰਟੀਆਂ, ਮਤਲਬ ਉਹਨਾਂ ਕੋਈ ਕੇਂਦਰ ਜ਼ਿੰਮੇ ਕਹਿ ਰਿਹਾ ਕੇਂਦਰ ਸਰਕਾਰ ਦੋਸ਼ੀ ਆ, ਕੋਈ ਕਹਿੰਦਾ ਪੰਜਾਬ ਸਰਕਾਰ ਦੋਸ਼ੀ ਹੈਗੀ ਆ, ਕੋਈ ਕਹਿੰਦਾ ਵੀ ਇੱਥੇ ਜਹਾਜ਼ ਇੱਥੇ ਕਿਉਂ ਉਤਰ ਰਿਹਾ।
ਹੂੰ ਹਾਂਜੀ, ਬਹੁਤ ਵਿਵਾਦ ਹੋਇਆ ਜੀ ਇਸ ਗੱਲ ਤੇ।
ਉਹ ਮਤਲਬ ਕਿੰਨਾ ਭਗਵੰਤ ਮਾਨ ਸਾਹਿਬ ਇਹੀ ਵਿਚਾਰੇ ਰੱਟ ਲਾਈ ਜਾਂਦੇ ਆ, ਇਹ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਹਾਂਜੀ।
ਪੰਜਾਬ ਕੋਈ ਵੱਖਰਾ ਦੇਸ਼ ਆ?
ਹੂੰ
ਜਦੋਂ ਕਿਸੇ ਵੀ ਕੰਟਰੀ ਤੋਂ ਕੋਈ ਜਹਾਜ਼ ਆਉਣਾ, ਉਹ ਇੰਡੀਆ ਆਉਣਾ, ਇੰਡੀਆ ਦਾ ਕੋਈ ਵੀ ਏਅਰਪੋਰਟ ਵਰਤਿਆ ਜਾ ਸਕਦਾ ਜਿਹੜਾ ਨੇੜੇ ਹੈਗਾ।
ਜੀ ਹਾਂਜੀ।
ਉਹਨਾਂ ਨੇ, ਅਮਰੀਕਾ ਨੇ ਐਂਟਰੀ ਇੰਡੀਆ ਦੀ ਕਰਾਈ, ਨਾ ਕਿ ਪੰਜਾਬ ਦੀ ਕਰਾਈ ਹੈ। ਹਨਾ?
ਜੀ।
ਜੇ ਇਹ ਬੰਬੇ ਚੜ੍ਹ ਸਕਦੇ ਆ ਜਿਹੜੇ ਬੰਦੇ ਗਏ ਆ, ਜਾਂ ਵਾਇਆ ਨੇਪਾਲ ਗਏ ਹੈਗੇ ਜਾਂ ਕਿਤੇ ਹੋਰ ਗਏ ਹੈਗੇ, ਤੇ ਉਤਰ ਵੀ ਸਕਦੇ ਹੀ ਆ। ਸਾਨੂੰ ਪੰਜਾਬੀ ਨੂੰ ਫਾਇਦਾ ਹੋ ਗਿਆ, ਘਰ ਆ ਗਏ।
ਜੀ ਹਾਂਜੀ।
ਸੌਖੇ ਹੋ ਗਏ। ਜੇ ਹਰਿਆਣੇ ਨੇ ਆਪਣੀਆਂ ਬੱਸਾਂ ਭੇਜੀਆਂ, ਕਿਹੜੀਆਂ? ਕੈਦੀਆਂ ਵਾਲੀਆਂ। ਤੁਸੀਂ ਰੌਲਾ ਪਿਆ, ਦੇਖੋ ਜੀ ਉਹ ਕੈਦੀਆਂ ਵਾਲੀ ਬੱਸ ਲੈ ਗਏ ਕੈਦੀਆਂ ਨੂੰ। ਉਹ ਭਾਈ ਉਹਨਾਂ ਦੇ ਕੈਦੀ ਸੀ ਬਾਹਰਲਿਆਂ ਦੇ। ਇਹਨਾਂ ਨੇ ਗਲਤੀ ਕੀਤੀ, ਕੈਦੀ ਦੀ ਬੱਸ ਨਹੀਂ ਚਾਹੀਦਾ ਬਿਠਾਉਣਾ, ਉਹਨਾਂ ਨੂੰ ਇਤਨਾ ਲਾਉਣਾ ਚਾਹੀਦਾ ਸੀਗਾ। ਪਰ ਮੈਂ ਇਹ ਇੱਕ ਦਲੀਲ ਦਿੰਦਾ ਵੀ ਮੈਂ ਨਹੀਂ ਸੁਣਿਆ, ਮੈਂ ਕਿਸੇ ਅਖਬਾਰ 'ਚ ਨਹੀਂ ਪੜ੍ਹਿਆ, ਜੇ ਤੁਸੀਂ ਸੁਣਿਆ ਤਾਂ ਦੱਸ ਦਿਓ ਮੈਨੂੰ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਰਿਸੀਵ ਕਰਨ ਤੇ ਚਲੇ ਗਏ।
ਹਾਂਜੀ।
ਐਸਜੀਪੀਸੀ ਨੇ ਕਹਿ ਦਿੱਤਾ ਵੀ ਜਿਹੜੇ ਪੀੜਤ ਹੈਗੇ ਆ, ਗੁਰਦੁਆਰੇ ਖੁੱਲੇ ਆ, ਅਸੀਂ ਨੇ ਹਰ ਸਹਾਇਤਾ ਦੇਵਾਂਗੇ।
ਜੀ।
ਰੁਲਦਾ ਸਿੰਘ ਨੇ ਕਹਿਤਾ, ਐਸਕੇਐਮ ਵਾਲੇ ਨੇ ਕਹਿਤਾ ਵੀ ਅਸੀਂ ਇਹਨਾਂ ਪੀੜਤਾਂ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ ਤੇ ਏਜੰਟਾਂ ਦੇ ਖਿਲਾਫ ਚੱਲਾਂਗੇ। ਮੰਨ ਲਈ ਗੱਲ।
ਹਾਂਜੀ।
ਪਰ ਸਰਕਾਰ ਦਾ ਫਰਜ਼ ਕੀ ਹੈ? ਰੀਹੈਬਿਲਿਟੇਸ਼ਨ। ਜਿਹੜੀ ਇਹਨੀ ਡਿਪੋਰਟੇਸ਼ਨ ਹੋਈ ਆ, ਉਹ ਡਿਪਰੈਸ਼ਨ ਚਲੇ ਗਏ।
ਹਾਂਜੀ।
ਉਹਨਾਂ ਜਿਹੜੇ ਤਣਾਅ ਮੁਕਤ ਕਰਨ ਲਈ ਸਰਕਾਰ ਦੇ ਕੋਲ ਪਾਲਿਸੀ ਕੀ ਹੈ? ਕੋਈ ਹੈ ਹੀ ਨਹੀਂ। ਕੈਬਨਿਟ ਨੇ ਕੋਈ ਫੈਸਲਾ ਨਹੀਂ ਕੀਤਾ ਵੀ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਵਿੰਗ ਬਣਾਤਾ, ਡਿਪਟੀ ਕਮਿਸ਼ਨਰ ਦੇ ਅੰਡਰ ਵਿੰਗ ਬਣ ਗਿਆ ਹੈਗਾ, ਰੀਹੈਬਿਲਿਟੇਸ਼ਨ ਵਿੰਗ ਬਣਾਤਾ। ਜਿਹੜੇ ਬੱਚੇ 18 ਸਾਲ ਦੇ ਗਏ ਆ, ਉਹਨਾਂ ਦੀ ਜੇ ਪੜ੍ਹਾਈ ਬਾਕੀ ਤੇ ਪੜ੍ਹਾਈ ਕਰਾਵਾਂਗੇ।
ਹਾਂਜੀ।
ਸਰਕਾਰ ਫ੍ਰੀ ਐਜੂਕੇਸ਼ਨ ਦਊਗੀ। ਜਿਹੜੇ ਬੱਚੇ 12 ਪੜ੍ਹ ਗਏ ਆ, ਜਿਨ੍ਹਾਂ ਦੀ ਐਲੀਜੀਬਿਲਟੀ ਬਣਦੀ ਆ, ਸਾਡੇ ਕੋਲ ਤਾਂ 10,000 ਪੋਸਟ ਖਾਲੀ ਪੰਜਾਬ ਪੁਲਿਸ ਪਈ ਆ। ਠੀਕ ਹੈ ਵੀ ਉਹਨਾਂ ਨੂੰ ਭਰਤੀ ਕਰ ਲਓ।
ਬਿਲਕੁਲ ਸਹੀ।
ਉਹਨਾਂ ਨੂੰ ਰੁਜ਼ਗਾਰ ਦੇ ਦਿਓ। ਜਿਹੜੇ ਬੱਚੇ 35 40 ਸਾਲ ਤੋਂ ਜਵਾਨ ਬੰਦੇ ਹੈਗੇ ਆ, 50 ਸਾਲ ਦੇ ਆ, 45 ਸਾਲ ਦੇ ਆ, ਉਹਨਾਂ ਨੂੰ ਦੇਖੋ ਵੀ ਰੁਜ਼ਗਾਰ ਕੀ ਕਰਦੇ ਸੀ ਕੰਮ ਇੱਥੇ। ਉਹ ਖੇਤੀ ਕਰਦੇ ਸੀ ਤੇ ਉਹਨਾਂ ਨੂੰ ਡੇਅਰੀ ਖੋਲ ਦਿਓ, 15 ਲੱਖ ਰੁਪਏ ਦੇਵੋ ਵੀ 15 ਲੱਖ ਤੁਹਾਨੂੰ ਦਿੰਦੇ ਅਸੀਂ, ਸਰਕਾਰ ਦਊਗੀ, 2 ਸਾਲ ਤੁਸੀਂ ਵਿਆਜ ਨਹੀਂ ਦੇਣਾ, ਉਸ ਤੋਂ ਬਾਅਦ ਤੁਸੀਂ ਕਿਸ਼ਤਾਂ ਦੇ ਦਿਓ। ਤੁਸੀਂ ਦਿੱਤਾ ਤੇ ਕੁਝ ਨਹੀਂ ਨਾ, ਸਿਰਫ ਧੰਦਾ ਦਿੱਤਾ। ਅਸੀਂ ਉਹਨਾਂ ਨੂੰ ਧੰਦਾ ਦੇਣ ਦੀ ਬਜਾਏ ਕੀ ਬਣਾਵਾਂਗੇ? ਤਣਾਅ 'ਚ ਕੀ ਬਣਨਗੇ? ਗੈਂਗਸਟਰ ਬਣਨਗੇ, ਚੇਨਾਂ ਖਿੱਚਣਗੇ, ਲੁੱਟਣਗੇ, ਕਿਉਂਕਿ ਮਰ ਚੁੱਕਾ, ਮਰਦਾ ਕੀ ਨਹੀਂ ਕਰਦਾ। ਹੁਣ ਉਹਨਾਂ ਬੱਚਿਆਂ ਨੂੰ ਮਤਲਬ ਇਹਨੇ ਤਣਾਅ 'ਚ ਦੇ ਕੇ, ਹੁਣ ਉਹਨਾਂ ਦਾ ਕਸੂਰ ਕੋਈ ਨਹੀਂ। ਹੁਣ ਜੇ ਘਰ ਦੇ ਲੁੱਟੇ ਪੁੱਟੇ ਗਏ ਆ, ਉਹ ਉਹਨਾਂ ਨੂੰ ਮਾੜਾ ਵੇਖਦੇ ਆ।
ਬਿਲਕੁਲ।
ਅੱਛਾ, ਉਹ ਘਰੋਂ ਕੀ ਨਿਕਲ ਗਏ ਵੀ ਅਸੀਂ ਕੀ ਕੀਤਾ? ਉਹ ਕਹਿੰਦੇ ਤੂੰ ਹੀ ਤੈਨੂੰ ਜੀਣ ਨਹੀਂ ਦਿੱਤਾ ਸੀਗਾ, ਮੈਂ ਇਦਾਂ ਜਾਣਾ, ਇਦਾਂ ਜਾਣਾ, ਮੇਰਾ ਦੋਸਤ ਚਲੇ ਗਿਆ, ਆਹ ਚਲੇ ਗਿਆ, ਮੈਂ ਵੀ ਜਾਣਾ। ਕਰਮ ਸਾਡੇ ਇੱਥੋਂ ਪੰਜਾਬ ਤੋਂ ਉਹ ਲੋਕ ਵੀ ਚਲੇ ਗਏ।
ਹਾਂਜੀ।
ਜਿਹੜੇ ਇਦਾਂ ਗਏ ਤੇ ਇਦਾਂ ਉੱਥੇ ਜਾ ਕੇ ਇੱਥੋਂ ਚਿੱਠੀ ਜਾਂਦੀ ਸੀ ਕਿਸੇ ਪਾਰਟੀ ਵੱਲੋਂ, ਠੀਕ ਆ, ਵੀ ਇੱਥੇ ਦੇਸ਼ ਬਹੁਤ ਔਖੇ ਆ ਉਹ।
ਹਾਂਜੀ ਹਾਂਜੀ।
ਉਹ ਇੱਕ ਰੈਵੋਲੂਸ਼ਨ ਲੜ ਰਹੇ ਆ।
ਜੀ ਜੀ।
ਉਹ ਚਿੱਠੀ 2-2 ਲੱਖ ਦੀ ਜਾਂਦੀ ਸੀ। ਅੱਛਾ, ਉੱਥੇ ਜਾ ਕੇ ਉਹ ਖਾਲਿਸਤਾਨੀ ਬਣ ਕੇ ਜਾਂਦੇ ਸੀ, ਸੱਚੀ ਗੱਲ ਦੱਸਾਂ ਤੇ ਖਾਲਿਸਤਾਨੀ ਬਣ ਕੇ ਉਹ ਉੱਥੇ ਉਹਨਾਂ ਲੋਕਾਂ ਨੂੰ ਮਿਲ ਗਏ। ਅੱਜ ਖਾਲਿਸਤਾਨੀ ਮੂਵਮੈਂਟ ਉੱਥੇ ਬਣੀ ਬੈਠੀ, ਉਹੀ ਲੋਕ ਇਕੱਠੇ ਬੈਠੇ ਆ ਤੇ ਉਹੀ ਲੋਕ ਅਮਰੀਕਾ ਦੀ ਸਰਦਰਦੀ ਬਣੇ ਬੈਠੇ ਆ।
ਜਦੋਂ ਹੁਣ ਨਰਿੰਦਰ ਮੋਦੀ ਸਾਹਿਬ ਗਏ ਆ, ਜਦੋਂ ਉਹਨਾਂ ਗੱਲ ਕੀਤੀ ਆ ਵੀ ਖਾਲਿਸਤਾਨੀਆਂ ਨਾਲ ਗੱਲ ਕਰੋ, ਕੀ ਗੱਲ ਕਰਨੀ ਤੁਸੀਂ, ਕਿੱਦਾਂ ਬੈਠੇ ਹੈ ਨਾ।
ਜੀ ਜੀ ਜੀ
ਫਿਰ ਉਦੋਂ ਉੱਠ ਪਏ ਖਾਲਿਸਤਾਨ, ਇਹਨਾਂ ਨਾਲ ਗੱਲ ਕਰੋ ਟੇਬਲ ਤੇ ਬੈਠ ਕੇ, ਮੋਦੀ ਸਾਹਿਬ ਨਾਲ ਗੱਲ ਕਰਕੇ ਆਪਾਂ ਖਾਲਿਸਤਾਨ ਲੈ ਲਈਏ ਸਵੇਰੇ ਆ ਜਾਈਏ। ਪਤਾ ਨਹੀਂ ਕੀ ਕੌਣ ਕੀ ਕਿਹੜੇ ਵਰਤਾਂਤ ਸਿਰਜ ਰਿਹਾ ਹੈਗਾ। ਜੇ ਅੱਜ ਇਹ ਵੀ ਗੱਲ ਆ ਰਹੀ, ਕੱਲ੍ਹ ਨਾ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਆਇਆ ਸੀਗਾ, ਜਿਹੜਾ NRI ਮੰਤਰੀ ਹੈਗੇ ਆ, ਵੀ ਮੋਦੀ ਸਾਹਿਬ ਗਏ ਆ, ਉਹ ਗੱਲ ਹੀ ਨਹੀਂ ਕਰ ਸਕੇ
ਟਰੰਪ ਦੇ ਨਾਲ।
ਮੋਦੀ ਸਾਹਿਬ ਤੇ ਕਹਿ ਕੇ ਆਏ ਆ ਟਰੰਪ ਸਾਹਿਬ ਨੂੰ ਵੀ ਕਿਸੇ ਦੇਸ਼ ਵਿੱਚ ਗੈਰ ਕਾਨੂੰਨੀ ਜਿਹੜੀ ਐਂਟਰੀ ਗਲਤ ਆ, ਗਲਤ ਆ।
ਜੀ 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 ਬਿਲਕੁਲ ਜੀ।
ਇਹ ਇੰਨਾ ਨਹੀਂ ਕਹਿ ਕੇ ਆਏ ਵੀ ਜਿਹੜੇ ਸਾਡੇ ਭੇਜਦੇ ਆ ਤੁਸੀਂ, ਅਸੀਂ ਆਪਣਾ ਜਹਾਜ਼ ਭੇਜ ਦਾਂਗੇ, ਇਹਨਾਂ ਨੂੰ ਇਤਨਾ ਲੈ ਜਾਂਗੇ ਅਸੀਂ, ਸਾਡੀ ਮਿਹਰਬਾਨੀ ਕਰੋ, ਆਹ ਹੱਥਕੜੀਆਂ ਲਾ ਕੇ ਨਾ ਭੇਜੋ ਇਹਨਾਂ ਨੂੰ, ਇਹ ਮਜਬੂਰ ਸੀ, ਗਲਤ ਤਰੀਕੇ ਨਾਲ ਫਸ ਗਏ, ਅਸੀਂ ਇਹਨਾਂ ਨੂੰ ਰੀਹੈਬਿਲਿਟੇਟ ਕਰਾਂਗੇ, ਇਹ ਨਹੀਂ ਕਹਿ ਸਕੇ। ਇਹ ਗਲਤੀ ਮੋਦੀ ਸਾਹਿਬ ਦੀ ਵੀ ਹੈ, ਇਹ ਗਲਤੀ ਭਗਵੰਤ ਮਾਨ ਦੀ ਵੀ ਆ, ਵੀ ਇਹਨੇ ਹੁਣ ਤੱਕ ਕੈਬਨਿਟ ਦੇ ਵਿੱਚ ਅਜੇ ਮੀਟਿੰਗ ਹੀ ਨਹੀਂ ਕੀਤੀ ਇਹਨਾਂ ਪੀੜਤਾਂ ਨੂੰ ਮੁੜ ਵਸਾਉਣ ਲਈ।
ਬਿਲਕੁਲ ਸਹੀ ਜੀ।
ਜੇ ਤੁਹਾਡੇ ਕੋਈ ਮੀਟਿੰਗ ਹੀ ਹੈ ਨਹੀਂ, ਸਿਰਫ ਹਾਂ ਡੀਸੀ ਨੂੰ ਕਹਿਤਾ ਵੀ ਤੁਸੀਂ ਇੱਦਾਂ ਕਰੋ ਜੀ, ਇਹ ਜਿਹੜੇ ਆਉਂਦੇ ਆ ਇਹਨਾਂ ਦਾ ਪੀੜਤਾਂ ਦਾ ਪਤਾ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਲੁੱਟਿਆ ਉਹਨਾਂ ਦਾ ਪਤਾ ਕਰੋ, ਇਹਨਾਂ ਨੂੰ ਰਾਹਤ ਦੇ ਕੇ ਆਓ, ਸ਼ਾਬਾਸ਼ ਦੇ ਕੇ ਆਓ। 3 ਦਿਨ ਸ਼ਾਬਾਸ਼ ਮਿਲਣੀ ਆ, ਇੱਕ ਦਿਨ ਜਾਣਗੇ ਉਹਨੂੰ ਗਾਣਾ ਲਾਉਣਗੇ, ਦੂਜੇ ਦਿਨ ਲੱਭਣੇ ਹੀ ਨਹੀਂ ਕਿੱਥੇ ਗਏ ਆ।
ਬਿਲਕੁਲ ਜੀ।
ਠੀਕ ਹੈ ਨਾ?
ਹਾਂਜੀ।
ਜਦ ਕਿ ਪੰਜਾਬ ਸਰਕਾਰ ਦੀ ਇੱਕ ਪੱਕੀ ਪਾਲਿਸੀ ਬਣੇ ਹੈ ਨਾ, ਰੀ-ਹੈਬਲੀਟੇਸ਼ਨ ਵਿੰਗ ਬਣੇ ਹਰ ਜ਼ਿਲ੍ਹੇ ਦੇ ਵਿੱਚ, ਜਿਹੜੇ ਲੋਕ ਪੀੜਤ ਆ ਉਹਨੂੰ ਕਿਹੜੀ ਸਹਾਇਤਾ ਦੇ ਸਕਦੇ ਆ, ਉਹਦਾ ਰੁਜ਼ਗਾਰ ਤੋਰ ਸਕਦੇ ਆ, ਉਹਨੂੰ ਲੋਨ ਦੇ ਸਕਦੇ ਆ, ਉਹ ਲੋਨ ਕਿਵੇਂ ਮਨਜ਼ੂਰ ਕਰਨਾ ਹੈਗਾ, ਠੀਕ ਹੈ ਨਾ?
ਹੂੰ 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 ਹੂੰ
ਇਹ ਨਹੀਂ ਗਾ ਕਿ ਲੋਨ ਮਨਜ਼ੂਰ ਕਰਨ ਲਈ ਉਹ ਪਹਿਲਾਂ ਜ਼ਮੀਨ 2 ਕਿੱਲੇ ਸੀਗੀ ਉਹ ਵੇਚ ਗਿਆ, ਹੁਣ ਉਹ ਰੱਖੂਗੀ।
ਹਾਂਜੀ, ਬਿਲਕੁਲ, ਸਾਰਾ ਕੁਝ ਤਾਂ ਵੇਚ ਕੇ ਚਲੇ ਗਏ।
ਉਹਨੂੰ ਚਾਹੀਦਾ ਤੁਸੀਂ ਬਿਨਾਂ ਸ਼ਰਤ ਤੇ ਤੈਨੂੰ ਅਸੀਂ ਲੋਨ ਲੈ ਕੇ ਦਿੰਦੇ ਆ, ਪਰ ਤੂੰ ਕੰਮ ਖੋਲ੍ਹਣਾ ਪੈਣਾ ਤੈਨੂੰ, ਜਿਹਨੂੰ ਕੋਈ ਟ੍ਰੇਨਿੰਗ ਦੇਣੀ ਟ੍ਰੇਨਿੰਗ ਦੇ ਦਿਓ, ਕੋਈ ਦੁਕਾਨ ਖੋਲ੍ਹੇ, ਕੋਈ ਹੋਰ ਖੋਲ੍ਹੇ, ਕੋਈ ਆਪਣਾ ਬਿਜ਼ਨਸ ਸਟਾਰਟ ਕਰੇ ਜਿਹਦੇ ਕਾਬਲ ਹੈਗਾ ਤੇ ਫਿਰ ਤਾਂ ਹੈਗਾ, ਤੇ ਉਹ ਜ਼ਿੰਦਗੀ 'ਚ ਇਸ ਲੈਵਲ ਪੱਧਰ ਦਾ ਬਣ ਜਾਵੇ ਕਿ ਉਹ ਚੱਲ ਜਾਵੇ।
ਹਾਂਜੀ,
ਇਹ ਸਰਕਾਰ ਨੂੰ ਕਰਨਾ ਚਾਹੀਦਾ।
ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰਹੋ, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।